ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਡਰਾਈਵਿੰਗ ਦੀ ਗੱਲ ਆਉਂਦੀ ਹੈ ਤਾਂ ਲੋਕ ਅਕਸਰ ਇਹ ਕਹਿੰਦੇ ਨੇ ਕਿ ਔਰਤਾਂ ਵਧੀਆ ਡਰਾਈਵਿੰਗ ਨਹੀਂ ਕਰਦੀਆਂ। ਅੱਜ ਅਸੀਂ ਤੁਹਾਨੂੰ ਐਦਾਂ ਦੀ ਹੀ ਇੱਕ ਮਹਿਲਾ ਬਾਰੇ ਦੱਸਣ ਜਾ ਰਹੇ ਹਾਂ, ਜੋ ਇੱਕ ਐਂਬੂਲੈਂਸ ਡਰਾਈਵਰ ਹੈ। ਭਾਰਤ ਦੀ ਪਹਿਲੀ ਮਹਿਲਾ ਐਂਬੂਲੈਂਸ ਡਰਾਈਵਰ ਮਨਜੀਤ ਕੌਰ ਨਾ ਤਾਂ ਕੋਈ ਡਾਕਟਰ ਹੈ ਔਰ ਨਾ ਹੀ ਕੋਈ ਨਰਸ, ਫਿਰ ਵੀ ਉਹ ਲੋਕਾਂ ਦੀ ਜਾਨ ਬਚਾ ਰਹੀ ਹੈ। ਜਲੰਧਰ ਦੀ ਮਨਜੀਤ ਕੌਰ ਪਿਛਲੇ ਕਰੀਬ ਪੰਦਰਾਂ ਸਾਲਾਂ ਤੋਂ ਐਂਬੂਲੈਂਸ ਚਲਾ ਰਹੀ ਹੈ। ਆਪਣੀ ਐਂਬੂਲੈਂਸ 'ਚ ਮਰੀਜ਼ ਅਤੇ ਮ੍ਰਿਤਕ ਦੇਹਾਂ ਨੂੰ ਛੱਡਣ ਲਈ ਯੂਪੀ, ਬੰਗਾਲ, ਕੋਲਕਾਤਾ, ਬੰਬਈ ਕਈ ਸੂਬਿਆਂ 'ਚ ਸਫ਼ਰ ਕਰ ਚੁੱਕੀ ਹੈ। ਡਰਾਈਵਿੰਗ ਕਰਨਾ ਉਹਨਾਂ ਦਾ ਸ਼ੌਕ ਸੀ, ਪਰ ਐਂਬੂਲੈਂਸ ਚਲਾਉਣਾ ਉਹਨਾਂ ਦੀ ਮਜਬੂਰੀ ਬਣ ਗਈ। ਮਨਜੀਤ ਕੌਰ ਨੇ ਇੱਕ ਇੰਟਰਵਿਊ 'ਚ ਦੱਸਿਆ ਸੀ ਕਿ ਜ਼ਿਆਦਾ ਪੜ੍ਹੀ ਲਿਖੀ ਨਾ ਹੋਣ ਕਾਰਨ ਮੈਨੂੰ ਕਿਸੇ ਵੀ ਤਰ੍ਹਾਂ ਦਾ ਕੰਮ ਨਹੀਂ ਆਉਂਦਾ ਸੀ। ਹਾਲਾਤ ਵੀ ਐਦਾਂ ਦੇ ਸੀ ਕਿ ਕੋਈ ਕੰਮ ਸਿੱਖਣਾ ਹੀ ਸੀ। ਸਹੁਰੇ ਪਰਿਵਾਰ 'ਚ ਪਤੀ ਦਾ ਸਾਥ ਨਾ ਮਿਲਣ ਤੇ ਆਪਣੇ ਬੇਟੇ ਨੂੰ ਪਾਲਣ ਲਈ ਘਰ-ਘਰ 'ਚ ਕੰਮ ਕਰਨ ਤੋਂ ਬਾਅਦ ਡਰਾਈਵਿੰਗ ਕਰਨੀ ਸ਼ੁਰੂ ਕੀਤੀ। ਮਨਜੀਤ ਕੌਰ ਦੱਸਦੀ ਹੈ ਕਿ ਉਸ ਨੂੰ ਗੱਡੀ ਚਲਾਉਣ ਦਾ ਬਹੁਤ ਸ਼ੌਕ ਸੀ, ਜਿਸ ਕਰਕੇ ਉਸਦੇ ਇੱਕ ਕਰੀਬੀ ਨੇ ਉਸ ਨੂੰ ਗੱਡੀ ਚਲਾਉਣਾ ਸਿਖਾਇਆ, ਜਿਸ ਤੋਂ ਬਾਅਦ ਉਹਨੇ ਦੋ ਹਜ਼ਾਰ ਸੱਤ ਵਿੱਚ ਐਂਬੂਲੈਂਸ ਚਲਾਉਣੀ ਵੀ ਸ਼ੁਰੂ ਕਰ ਦਿੱਤੀ। ਕਪੂਰਥਲਾ ਦੇ ਰਹਿਣ ਵਾਲੇ ਇੱਕ ਸ਼ਖਸ ਨਾਲ ਮਨਜੀਤ ਕੌਰ ਦਾ ਵਿਆਹ ਹੋਇਆ ਸੀ। ਉਸਦਾ ਪਤੀ ਸ਼ਰਾਬੀ ਸੀ। ਵਿਆਹ ਮਗਰੋਂ ਉਸਦੇ ਪਤੀ ਨੇ ਉਸ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਇੱਕ ਵਾਰ ਮਨਜੀਤ ਕੌਰ ਦੇ ਪਤੀ ਨੇ ਉਸ ਨੂੰ ਤਿੰਨ ਸੌ ਰੁਪਏ 'ਚ ਵੇਚ ਦਿੱਤਾ ਸੀ। ਇੰਨਾ ਹੀ ਨਹੀਂ, ਵਿਆਹ ਦੇ ਇੱਕ ਸਾਲ ਬਾਅਦ ਇੱਕ ਬੇਟੀ ਨੇ ਜਨਮ ਲਿਆ ਤਾਂ ਡੇਢ ਮਹੀਨੇ ਦੀ ਬੱਚੀ ਨੂੰ ਜ਼ਮੀਨ ਤੇ ਪਟਕ ਕੇ ਮਾਰ ਦਿੱਤਾ। ਉਸ ਤੋਂ ਬਾਅਦ ਉਹ ਦੁਬਾਰਾ ਗਰਭਵਤੀ ਹੋਈ ਤਾਂ ਉਸਦੇ ਪੇਟ 'ਚ ਸੱਤ ਮਹੀਨਿਆਂ ਦੀ ਧੀ ਸੀ, ਜਿਸ ਨੂੰ ਉਸਦੇ ਪਤੀ ਨੇ ਮਾਰ ਦਿੱਤਾ ਸੀ। ਉਸ ਤੋਂ ਬਾਅਦ ਫਿਰ ਉਸਦੇ ਘਰ ਇੱਕ ਬੇਟੇ ਨੇ ਜਨਮ ਲਿਆ। ਪਰਿਵਾਰ ਦਾ ਸਾਥ ਛੁੱਟਣ ਤੋਂ ਬਾਅਦ ਮਨਜੀਤ ਕੌਰ ਦੇ ਇੱਕ ਮੂੰਹ ਬੋਲੇ ਭਾਈ ਨੇ ਉਸਦੀ ਮਦਦ ਕੀਤੀ। ਫਿਰ ਮਨਜੀਤ ਕੌਰ ਨੇ ਪੈਸੇ ਇਕੱਠੇ ਕਰਕੇ ਕੂੜੇ 'ਚ ਪਈ ਵੈਨ ਨੂੰ ਸਹੀ ਕਰਕੇ ਕੰਮ ਸ਼ੁਰੂ ਕੀਤਾ। ਮਨਜੀਤ ਕੌਰ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ, ਜਿਸ ਕਰਕੇ ਉਹਨੂੰ ਰਸਤੇ ਲੱਭਣ 'ਚ ਬਹੁਤ ਪਰੇਸ਼ਾਨੀ ਆਉਂਦੀ ਸੀ। ਕਈ ਵਾਰ ਇਕੱਲੇ ਆਉਂਦੇ ਸਮੇਂ ਰਸਤੇ ਬਾਰੇ ਕਾਗਜ਼ ਤੇ ਲਿਖਵਾ ਲੈਂਦੀ ਸੀ। ਬਾਅਦ 'ਚ ਉਹਨੇ ਹੌਲੀ-ਹੌਲੀ ਰਸਤੇ ਤੇ ਸਾਈਨ ਬੋਰਡ ਯਾਦ ਰੱਖਣੇ ਸ਼ੁਰੂ ਕਰ ਦਿੱਤੇ। ਇੱਕ ਅਜਿਹੀ ਮਹਿਲਾ ਜਿਸਨੇ ਕਦੇ ਜ਼ਿੰਦਗੀ ਦੇ ਹਾਲਾਤਾਂ ਤੋਂ ਹਾਰ ਨਹੀਂ ਮੰਨੀ ਸੀ, ਅੱਜ ਉਹ ਲੋਕਾਂ ਲਈ ਮਿਸਾਲ ਬਣੀ ਹੋਈ ਹੈ। ਮਨਜੀਤ ਕੌਰ ਉਹਨਾਂ ਲੋਕਾਂ ਲਈ ਰੱਬ ਤੋਂ ਘੱਟ ਨਹੀਂ ਹੈ, ਜਿਨ੍ਹਾਂ ਦੀ ਸਮੇਂ ਸਿਰ ਹਸਪਤਾਲ ਪਹੁੰਚਾ ਕੇ ਉਹਨੇ ਜਾਨ ਬਚਾਈ ਹੈ। ਜੇਕਰ ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤੇ ਵੀਡੀਓ ਨੂੰ ਕਮੈਂਟ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।